ਉਹ ਜਿਹੜੀ
ਭਾਜੀ, ਵੀਡੀਓ ਬਣੀ ਆ, ਵੀਡੀਓ ਬਣੀ ਆ, ਵੀਡੀਓ ਬਣੀ ਆ।
ਮੰਨੇ ਪੈਸੇ? ਹੈ ਤੇ ਪੈਸੇ ਮੰਨੇ ਨਹੀਂ?
ਠੀਕ ਹੈ ਜੀ, ਆਹ ਮੁੰਡੇ ਦੋਵੇਂ ਗਵਾਹ ਸੀਗੇ।
ਕੌਣ ਮੰਨਿਆ?
ਮੈਂ ਨਹੀਂ ਮੰਨਿਆ ਪੈਸਾ ਕਿਸੇ ਨੂੰ।
ਨਹੀਂ ਮੰਨਿਆ ਬਾਬਾ ਜੀ, ਅੱਜ ਤੁਹਾਨੂੰ
ਮੈਂ ਕਿਸੇ ਨੂੰ ਪੈਸਾ ਨਹੀਂ ਮੰਨਿਆ।
ਲੋਕਾਂ ਦੀ ਗੱਲ ਕਰੋ ਵੀ ਪੈਸੇ ਮੰਨੇ।
1 ਲੱਖ ਜੇ। ਠੀਕ, ਕਾਹਦੀ ਜ਼ਬਾਨ ਆਪਣੀ ਯਾਰ ਮੀਆਂ ਜੀ?
ਨਹੀਂ ਲੱਖ ਰੁਪਏ ਨਹੀਂ ਕੀਤੀ, ਨਹੀਂ ਕੀਤੀ।
ਕੀਤੀ ਕਿਸੇ ਨਾਲ ਜ਼ਬਾਨ।
ਬਾਬਾ ਉਦੋਂ ਕਿਉਂ ਨਹੀਂ ਕੀਤੀ?
ਕਿਉਂ ਨਹੀਂ ਕੀਤੀ ਜ਼ਬਾਨ? ਤੇਰੇ ਮੁੰਡਿਆਂ ਨੇ ਜ਼ਬਾਨ ਕੀਤੀ।
ਕਿਉਂ ਨਹੀਂ ਕੀਤੀ?
ਵੀਡੀਓ ਮੈਂ ਪ੍ਰੂਫ ਵਿਖਾਵਾਂ, ਵੀਡੀਓ ਵਿਖਾਵਾਂ?
ਕਿਉਂ ਨਹੀਂ ਕੀਤੀ? ਵੀਡੀਓ ਸਾਡੇ ਕੋਲ, ਵੀਡੀਓ
ਕਾਹਦਾ ਟਾਈਮ ਰੱਖ?
ਟਾਈਮ ਰੱਖ ਲਓ, ਮੁੜ ਕੇ ਕਰ ਲੈਂਦੇ ਹਾਂ, ਕੋਈ ਗੱਲ
ਨਹੀਂ ਮੀਆਂ ਜੀ, ਟਾਈਮ ਨਹੀਂ ਰੱਖ ਲਓ, ਇਹਨਾਂ ਨੇ ਵਾਪਸ ਜਾਣਾ ਵਾ। ਜੋ ਹੋਣਾ ਵਾ ਅੱਜ ਹੋਣਾ ਵਾ। ਯਾਰ, ਇਹਨਾਂ ਦਾ ਬੱਚਾ 15 ਸਾਲ ਤੋਂ ਵਿਚਾਰੀਆਂ ਦਾ ਗੁੰਮ ਹੋਇਆ, ਤੁਸੀਂ ਦੇ ਦੋਗੇ ਉਹਦਾ ਹਰਜਾਨਾ?
ਅਸੀਂ ਆਪ ਨਹੀਂ ਜਾ ਕੇ ਲਿਆਂਦਾ।
ਕਿਉਂ ਨਹੀਂ ਲਿਆਂਦਾ?
ਅਸੀਂ ਨਹੀਂ ਜਾ ਕੇ ਲਿਆਂਦਾ।
ਜਾ ਕੇ ਨਹੀਂ ਲਿਆਂਦਾ ਯਾਰ।
ਨਹੀਂ, ਅਸੀਂ ਲਿਆਂਦਾ।
ਉਹ ਮੇਰੇ ਨਾਲ ਆਏ ਆ ਯਾਰ, ਮੇਰੇ ਨਾਲ ਆਏ, ਮੈਂ ਲੈ ਕੇ ਆਇਆ ਵਾਂ, ਮੈਂ ਲੈ ਕੇ ਆਇਆ ਯਾਰ।
ਇੱਕ ਮਿੰਟ,
ਹੱਦ ਹੋ ਗਈ, ਤੁਸੀਂ ਸਾਡੇ ਪਿੰਡ 'ਚ ਰਹਿ, ਸਾਡੇ ਪੰਜਾਬ 'ਚ ਹੀ ਰਹਿ ਗਏ ਯਾਰ, ਸਾਡੇ ਤੇ ਚੜਾਈਆਂ ਕਰੀ ਜਾਂਦੇ ਤੁਸੀਂ।
ਦੀ ਮੋਰ ਸਦਾ ਹੀ ਕਰਦੀ ਓ। ਪਿੰਡ ਚੋਂ ਉੱਠ ਕੇ ਹੀ ਆ ਗਿਆ ਫੜ ਕੇ ਲੈਣ ਦਾ ਬਾਹੋਂ ਕਿਤੇ ਮੈਨੂੰ।
ਇਹਨੂੰ ਮੈਂ ਲੈ ਕੇ ਆਇਆ ਵੀਰ ਨੂੰ,
ਬਾਂਹ ਫੜਨ ਵਾਲਾ ਨਹੀਂ, ਇਹਨੇ ਵਿਆਹ ਮਕਲਾਵੇ ਵੀ ਸਾਰੇ ਵੇਖੇ ਕਦੀ।
ਅਸੀਂ ਲੈ ਕੇ ਆਏ ਆ ਇਹਨਾਂ ਨੂੰ। ਆਜੋ ਆਜੋ ਆਜੋ। ਅਰੇ ਕਾਸ਼ ਉਧਰ ਨਾ ਰੱਖੀ ਨਾ। ਨਹੀਂ ਨਹੀਂ, ਇੱਥੇ ਅੱਛਾ ਨਮਾਜ਼ ਪੜ੍ਹਦੇ, ਕੋਈ ਗੱਲ ਨਹੀਂ, ਪੜ੍ਹ ਲੈਂਦੇ, ਕੋਈ ਗੱਲ ਨਹੀਂ, ਰੱਬ ਦਾ ਨਾਂ ਲੈਣਾ ਚਾਹੀਦਾ।
ਆਵਾਜ਼ ਪੰਡ ਆਇਆ ਬੰਦਾ ਟਾਈਮ ਹੋਇਆ, ਮੈਂ ਚੱਲ
ਹਾਂ ਭੈਣ, ਇੱਧਰ ਆ ਜਾ, ਇੱਧਰ ਦੇਖੋ, ਇੱਧਰ ਦੇਖੋ, ਮੱਝਾਂ ਦਿਖਾਵਾਂ ਇਹਨਾਂ ਦੀਆਂ, ਇੱਧਰ ਦੇਖਿਓ, ਆ ਜਾਓ। ਆਹ ਮੱਝਾਂ ਇਹਨਾਂ ਦੀਆਂ ਸਾਰੀਆਂ, ਵੇਖੋ ਕਿੰਨੀਆਂ ਮੱਝਾਂ ਇੱਥੇ ਸੌਂਦੇ ਸੀਗੇ, ਦਿਸਦਾ ਨਾ? ਉਹ ਇਹਨਾਂ ਦੇ ਕੱਪੜੇ ਤੇ ਆਹ ਇਹਨਾਂ ਦੀਆਂ ਮੱਝਾਂ ਜੀ।
ਇੱਥੇ ਸੌਂਦੇ ਸੀ ਵਿਚਾਰੇ।
ਹਾਂ, ਇੱਥੇ ਉਹ ਇਹਨਾਂ ਦੇ ਕੱਪੜੇ ਆ।
ਉਹ ਛੱਡ ਤੇ ਵੇਖ ਕੇ ਕਿੱਦਾਂ ਮੱਕੀਆਂ ਲੀੜਿਆਂ ਤੇ ਕੀ ਹੋ ਰਿਹਾ ਇਹ।
ਤੇ ਆਹ ਭੈਣੇ ਇੱਕ ਸਾਈਡ ਦੀਆਂ ਮੱਝਾਂ ਆਹ ਜੇ, ਦੂਜੀ ਸਾਈਡ ਦੀਆਂ ਮੱਝਾਂ ਇਧਰਲੀ ਸਾਈਡ ਜੀ। ਆ ਕਿੰਨੀਆਂ ਮੱਝਾਂ ਤੁਸੀਂ ਆਪ ਹੀ ਗਿਣ ਸਕਦੇ ਜੀ। ਇੱਕ ਮੱਝ ਲੱਖ ਲੱਖ ਰੁਪਏ ਤੋਂ ਉੱਤੇ ਦੀ ਹੈ ਇਹਨਾਂ ਦੀ।
ਹੈਗਾ ਵਾ ਇਹਦਾ ਰਹਿਣ ਬਸੇਰਾ
ਠੀਕ ਹੈ ਜੀ। ਆਹ ਰਹਿਣ ਬਸੇਰਾ ਜੀ ਇਹਨਾਂ ਦਾ, ਇੱਥੇ ਸੌਂਦੇ ਸੀਗੇ, ਗੋਹੇ 'ਚ ਹੀ ਸੌਂਦੇ, ਗੋਹੇ 'ਚ ਹੀ ਉੱਠਦੇ।
ਆ ਗੋਹੇ ਤੇ ਸੌਂਦੇ ਜੋ। ਆ ਲੀੜੇ ਮੈਨੂੰ ਦਾ ਬੋ ਆਉਣ ਡਈ ਲੀੜਿਆਂ ਦਾ, ਇੱਥੇ ਲਾਗੇ ਖਲੋਣ ਨੂੰ ਜੀ ਨਹੀਂ ਕਰਦਾ ਜਿੰਨੀ ਬੋ ਆਉਣ ਡਈ।
ਆ ਇਹਨਾਂ ਦੇ ਕੱਪੜੇ ਜੇ।
ਇੰਨਾ ਮਾਲ ਡੰਗਰ ਜਿੰਨਾ ਬਾਜੋ
ਹਾਂ,
ਨਹੀਂ ਜਾਂਦਾ ਕਿਤੇ, ਨਹੀਂ ਜਾਂਦਾ ਮਾਤਾ।
ਹਾਂ, ਹੁਣ ਨਹੀਂ ਜਾਂਦਾ ਇਹ।
ਕੋਈ ਨਹੀਂ, ਕੋਲ ਆਪਣੇ ਕਿਤੇ ਨਹੀਂ ਜਾਂਦਾ।
ਇੱਕ ਇੱਧਰ ਵੀ ਦਿਖਾਵਾਂ ਮੱਝਾਂ ਤੁਹਾਨੂੰ, ਇੱਧਰ ਆਓ, ਤੁਹਾਨੂੰ ਮੱਝਾਂ ਹੋਰ ਦਿਖਾਉਣਾ ਇਹਨਾਂ ਦੀਆਂ।
ਆ ਜਾ।
ਹਾਂ, ਕਹਾਂ ਸੋਤਾ ਥਾ ਤੂੰ? ਤੂੰ ਕਹਾਂ ਸੋਤਾ ਥਾ?
ਆਂਦਾ ਕੁੱਟਦੇ ਵੀ ਰਹੇ।
ਕੁੱਟਦੇ ਮਾਰਦੇ ਸੀਗੇ। ਆ ਵੇਖ ਲਓ, ਹੁਣ ਕਹਿੰਦਾ ਸੀ 15 ਮਿੰਟ ਇਹਨਾਂ ਤੋਂ ਪੱਠੇ ਪਵਾਏ, ਉਹ ਗੋਹਾ ਸਟਾਈ ਦਾ 15 ਮਿੰਟ ਦੇ ਇੱਕ 15 ਮਿੰਟ ਦੇ।
ਇਹ ਆ 15 ਮਿੰਟਾਂ ਸੁੱਟਿਆ ਹੁੰਦਾ।
ਇਹ ਬਾਬਾ ਜੀ, ਭਾਜੀ, ਇਹ ਅੱਧੀਆਂ ਮੱਝਾਂ ਇੱਧਰ ਆ, ਅੱਧੀਆਂ ਉੱਪਰਲੀ ਸਾਈਡ ਆ, ਉਹ ਹਵੇਲੀ ਆ।
ਸਾਡੇ ਤੋਂ ਤਿੰਨ ਡੰਗਰ ਆ, ਉਹਦੇ ਨਹੀਂ ਸੁੱਟਿਆ ਜਾਂਦਾ।
ਪਿੱਛੇ ਪਿੱਛੇ ਆ।
ਆਹੋ,
ਤਿੰਨੀ ਤਿੰਨੀ ਥਾਈਂ ਡੰਗਰ
ਨਹੀਂ, ਆਪਾਂ ਬਹਿ ਜਾਂਦੇ ਆ।
इतनी जितनी पैसे जे है ना, इतनी पैसे इधर है इनकी, जहां से इसको पकड़ा था।
ਨਹੀਂ ਬਾਬਾ ਜੀ, ਆਪਾਂ ਤੇ ਬਹਿ ਜਾਂਦੇ ਆ ਦੋ ਜਣੇ, 15 ਮਿੰਟਾਂ ਛੋਟੇ ਵਿਖਾਉਣਾ।
हाँ हाँ
ਤਿੰਨ ਹੀ ਸੁੱਟ ਦੇਣਾ।
ਤੇ ਤਿੰਨ ਹੀ 15 ਹੀ ਸੁੱਟਦੇ ਆ।
हाँ, 15 ਮਿੰਟ ਛੁੱਟੀ ਹੋਣਾ ਹੀ, ਪੈਸੇ ਮਾਫ ਕੀਤੇ ਇਹਨਾਂ ਨੂੰ। ਚਲੋ ਜੀ, ਇੱਧਰ ਆ ਜਾਓ,
ਇਹਦਾ ਨਾ ਪੂਰਾ ਮਾਈਂਡ ਡਿਸਟਰਬ ਕੀਤਾ ਵਾ ਇਹਨਾਂ ਨੇ।
ਕੋਈ ਨਹੀਂ, ਉਹ ਜੋ ਉਹਨਾਂ ਨੇ ਕਰਵਾਇਆ ਉਹਦੀ ਛੱਡੋ ਤੁਸੀਂ ਗੱਲ।
ਆ ਜਾਓ।
ਟੀਕੇ ਲਾਉਂਦੇ ਦਿਮਾਗ।
ਤੇ ਹੋਰ ਉਹਨਾਂ ਨੂੰ ਵੀ ਸੱਦ ਲੈਣਾ ਸੀ ਵੀਰ ਨੂੰ। ਪਹਿਲਾਂ ਇਹਨਾਂ ਨੂੰ ਚੱਲ ਮਿਲਦੇ ਆ, ਉਹਨਾਂ ਨੂੰ ਵੀ ਸੱਦ। ਹਾਂਜੀ, ਹਾਂ ਹਾਂ, ਪੜ੍ਹੀ ਲਿਖੀ ਫੈਮਿਲੀ ਆ ਸਾਰੀ, ਠੀਕ ਹੈ ਜੀ। ਉੱਥੇ ਜਿੱਥੇ ਆਪਣਾ ਹੈਗਾ ਨਹੀਂ ਉੱਤਰਾਖੰਡ ਆਪਣਾ ਗੁਰਦੁਆਰਾ ਜਿੱਥੇ ਹੇਮਕੁੰਟ ਸਾਹਿਬ, ਉੱਥੇ ਗੋਬਿੰਦ ਧਾਮ 'ਚ ਇਹਨਾਂ ਦਾ ਪਰਿਵਾਰ ਵੀਰ ਰਹਿੰਦਾ। ਇਹ ਭੈਣ ਇੱਥੇ ਵਿਆਹੀ ਹੈ ਜਲੰਧਰ, ਇਹ ਉਹਦਾ ਘਰ ਵਾਲਾ ਵਾ, ਆ ਮਾਂ ਵਾ, ਆ ਫਾਦਰ ਆ। ਤੇ ਉਦਣ ਵਾਹਿਗੁਰੂ ਚਲੋ ਸਾਰੇ ਵੀਰ ਭਰਾ ਬੈਠੇ ਸੀ, ਆਪਣੇ ਸਿਆਣੇ ਪਿੰਡ ਦੀ ਪੰਚਾਇਤ ਬੈਠੀ ਸੀਗੀ। ਮੈਂ ਵਾਹਿਗੁਰੂ ਦਾ ਨਾਮ ਲੈ ਕੇ, ਕਿਉਂਕਿ ਗ੍ਰੰਥੀ ਸਿੰਘ ਆ, ਜ਼ਿੰਮੇਵਾਰ ਆ, ਮੈਂ ਕਿਹਾ ਜੋ ਇਹ ਉਹਨਾਂ ਨੂੰ ਹਰਜਾਨਾ ਲਾ ਦੇਣਗੇ ਆਪਾਂ ਨੂੰ ਮਨਜ਼ੂਰ ਹੈ ਜੀ। ਤੇ ਸ਼ਰਤ ਵੀ ਇਹ ਰੱਖੀ ਸੀ ਕਿ ਜਾਂ ਜੇ ਤਾਂ ਮੈਂ ਪਰਿਵਾਰ ਲੱਭ ਲਿਆ, ਪਰਿਵਾਰ ਨੂੰ ਦਿੱਤਾ ਜਾਊਗਾ ਜੋ ਮਿਹਨਤਾਂ ਨਾਲ, ਜੇ ਪਰਿਵਾਰ ਨਹੀਂ ਲੱਭਾ ਤਾਂ ਆਪ ਜੀ ਦੇ ਪਿੰਡ 'ਚ ਕੋਈ ਜਿਹੜਾ ਲੋੜਵੰਦ ਆ ਉਹਦੀ ਮਦਦ ਕੀਤੀ ਜਾਊਗੀ। ਤੇ ਮਹੀਨੇ ਦਾ ਕਿਹਾ ਸੀਗਾ, ਹਜੇ 8-10 ਦਿਨ ਹੋਏ ਆ, ਤੇ ਇਹਨਾਂ ਨੇ ਕਿਹਾ ਸੀਗਾ ਵੀ 1 ਲੱਖ ਰੁਪਇਆ ਭੁਗਤਾਨ ਕਰਵਾਇਆ ਜਾਊਗਾ। ਹਾਲਾਂਕਿ 3 ਸਾਲ ਇੱਕ ਜਣੇ ਨੇ ਮਿਹਨਤ ਕੀਤੀ ਹੈ ਤੇ 3 ਸਾਲ ਇੱਕ ਜਣੇ ਨੇ, ਮਤਲਬ ਕਿ 6 ਸਾਲ ਦੀ ਮਿਹਨਤ ਹੋ ਗਈ।
ਬਾਬਾ ਜੀ, ਕੀਤੀ ਦੇਣ।
ਠੀਕ ਹੈ ਜੀ। ਜੋ ਗੱਲ ਮੁੱਕੀ ਮੈਂ ਉਹ ਦੱਸਣ ਲੱਗਾ।
ਚਲੋ ਤੁਸੀਂ ਜਿਸ ਤਰ੍ਹਾਂ ਮਰਜ਼ੀ ਕਰੋ, ਦੇਖੋ।
ਗੋਲ ਗੱਲ ਬਾਬੇ, ਉਹ ਪਤਾ ਗੱਲ ਕੀ ਹੁੰਦੀ, ਮੇਰੀ ਗੱਲ ਸੁਣ, ਮੇਰੀ ਬੇਨਤੀ ਸੁਣ ਲਿਓ, ਤੁਹਾਡੇ ਘਰੋਂ ਮਿਲਿਆ ਨਾ।
ਦਵਾਈ ਵੀ ਖਵਾਉਂਦੇ ਰਹੇ, ਬਿਮਾਰ ਬਹੁਤ ਸੀ ਜਦੋਂ ਸਾਡੇ ਕੋਲ ਆਏ ਨਾ, ਜ਼ਿਆਦਾ ਬਿਮਾਰ।
ਮੈਂ
ਅਸੀਂ ਇਹਦੀ ਸੰਭਾਲ ਨਹੀਂ ਕੀਤੀ, ਇਹਦਾ ਕੋਈ ਮਾੜਾ ਨਹੀਂ ਕੀਤਾ।
समझदार थे तो आपने हमको
हमको क्या पता तुम्हारे एड्रेस का, इनको पूछता है, इसको पता ही नहीं।
ਮੈਂ 15 ਮਿੰਟਾਂ 'ਚ ਪਰਿਵਾਰ ਲੱਭ ਲਿਆ ਮੀਆਂ ਜੀ, 15 ਮਿੰਟਾਂ 'ਚ।
ਅਨਪੜ੍ਹ ਬੰਦੇ ਆ। ਨਹੀਂ, ਅਸੀਂ ਅਨਪੜ੍ਹ, ਅਸੀਂ ਅਨਪੜ੍ਹ। ਅਸੀਂ ਇਹਨੂੰ ਕਿਹਾ, ਮੈਂ ਕਿਹਾ ਤੈਨੂੰ ਇੱਥੋਂ ਆਪਣੀ ਗੱਡੀ ਬਿਠਾ ਦਈਏ, ਕਹਿੰਦੇ ਨਹੀਂ, ਮੈਂ ਰੋਟੀ ਖਾਣੀ ਇੱਥੇ ਜਾਣਾ ਤੁਹਾਡੇ ਕੋਲ।
ਨਹੀਂ ਮੀਆਂ ਜੀ, ਆਪਾਂ ਪਾਣੀ 'ਚ ਮਧਾਣੀ ਹੁਣ ਨਾ ਪਾਈਏ। ਜੋ ਗੱਲ ਤੇ ਆਪਾਂ ਉਦੋਂ ਜ਼ਬਾਨ ਕੀਤੀ ਆ, ਮੈਂ ਵੀ ਜ਼ਬਾਨ ਤੋਂ ਨਹੀਂ ਭੱਜਦਾ।
ਗੱਲ ਤੇ ਆ, ਉਦੋਂ ਕੀ ਹੋਇਆ ਸੀ?
ਹੈਂ?
ਉਦਣ ਵਾਲੀ ਗੱਲ।
ਜੋ ਜ਼ਬਾਨ ਕੀਤੀ ਆ, ਜ਼ਿੰਮੇਵਾਰੀ ਲਈ ਆਪਾਂ।
ਮੈਂ ਤੇ ਉਸ ਦਿਨ ਉੱਥੇ ਨਹੀਂ ਸੀ ਤੁਹਾਡੇ ਸਾਹਮਣੇ, ਮੈਂ ਤੇ
ਲੈ ਹੱਦ ਹੋ ਗਿਆ, ਤੁਹਾਡੇ ਮੁੰਡੇ ਉੱਥੇ ਆ, ਵਿਆਹੇ ਵਰੇ ਮੁੰਡੇ ਆ ਉੱਥੇ।
ਗੱਡੀ ਸਾਨੂੰ ਵੀ ਕਰਨੀ।
ਇੱਕ ਮੇਰੀ ਗੱਲ ਸੁਣ, ਗੱਲ ਕਰਦੇ ਜੇ ਨਾ ਫਿਰ ਉੱਥੇ ਹੁਣ ਪਹੁੰਚਣਾ ਚਾਹੀਦਾ, ਫਿਰ ਨਾ ਨਾ।
ਕੋਈ ਗੱਲ ਨਹੀਂ, ਬਾਅਦ ਚ ਕਰ ਲਾਂਗੇ, ਤੁਸੀਂ ਟਾਈਮ ਰੱਖ ਲਓ, ਮੁੜ ਕੇ ਕਰ ਲੈਂਦੇ ਹਾਂ, ਕੋਈ
ਨਹੀਂ ਮੀਆਂ ਜੀ, ਟਾਈਮ ਨਹੀਂ ਰੱਖ ਲਓ, ਇਹਨਾਂ ਨੇ ਵਾਪਸ ਜਾਣਾ ਵਾ, ਜੋ ਹੋਣਾ ਵਾ ਅੱਜ ਹੋਣਾ ਵਾ। ਠੀਕ ਹੈ ਜੀ। ਮੈਂ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਆਪ ਜੀ ਨੂੰ ਪਹਿਲ ਦਿੱਤੀ ਹੈ, ਆਪ ਜੀ ਦੇ।
ਦੋ ਬੰਦਿਆਂ ਦਾ 10,000 ਰੁਪਇਆ ਉੱਥੋਂ ਕਿਰਾਇਆ ਲੱਗ ਜਾਂਦਾ, ਉਹ ਵੀ ਦੋਗੇ?
ਤੇ ਬਾਹਰ ਨਹੀਂ ਕਿਰਾਇਆ ਲੱਗਾ ਤੇ ਹੁਣ ਸਾਡੀ ਕੀ ਗਲਤੀ ਹੈ?
ਲੈ।
ਤੁਹਾਡਾ ਬੰਦਾ
ਗਲਤੀ ਯਾਰ, ਤੁਸੀਂ ਬਾਬਾ, ਤੁਸੀਂ ਪੁਲਿਸ ਸਟੇਸ਼ਨ ਜਾਓ, ਤੁਸੀਂ ਕਿਉਂ ਨਹੀਂ ਕੰਪਲੇਂਟ ਕੀਤੀ ਉੱਥੇ ਜਾ ਕੇ?
ਤੁਸੀਂ ਸਾਂਭ ਕੇ ਰੱਖਣਾ ਇਹਨੂੰ।
ਯਾਰ ਤੁਸੀਂ ਬੰਦਾ ਹੀ ਨਹੀਂ ਰੱਖ ਲਿਆ, ਪਿੰਡ 'ਚ ਰਹਿੰਦੇ, ਤੁਸੀਂ ਕਿਉਂ ਰੱਖਿਆ? ਤੁਸੀਂ ਕਿਉਂ ਰੱਖਿਆ? ਤੁਸੀਂ ਕਿਉਂ ਰੱਖਿਆ? ਅਸੀਂ ਨਹੀਂ ਰੱਖਿਆ, ਸਾਡੇ ਕੋਲ ਡੰਗਰ, ਅਸੀਂ ਨਹੀਂ ਰੱਖਿਆ, ਮੈਂ ਨਹੀਂ ਰੱਖਿਆ, ਤੁਸੀਂ।
ਨਹੀਂ ਮੀਆਂ ਜੀ, ਆਪਣੀ ਕੋਈ ਜ਼ਬਾਨ ਨਹੀਂ ਹੈਗੀ, ਮੇਰੀ ਇਹ ਗੱਲ ਦੱਸੋ, ਆਪਣੀ ਕੋਈ ਨਹੀਂ। ਨਹੀਂ, ਮੇਰੀ ਗੱਲ ਸੁਣੋ, ਹੱਥ ਮੈਂ ਬੇਨਤੀ ਕਰਦਾ ਵਾਂ, ਉਦੋਂ ਜੋ ਜ਼ਬਾਨ ਸੀਗੀ, ਮੈਂ ਪੁਲਿਸ ਸਟੇਸ਼ਨ ਚੱਲਿਆ ਹਾਂ, ਤੁਹਾਨੂੰ ਤੁਸੀਂ ਮੈਨੂੰ ਰਸਤੇ 'ਚ ਰੋਕਿਆ, ਆਪਣੀ ਫਿਰ ਕੋਈ ਜ਼ਬਾਨ ਨਹੀਂ ਹੈਗੀ? ਇਹਨੇ ਪਿੰਡ ਦੇ ਬੰਦਿਆਂ ਨੂੰ ਤੁਸੀਂ ਝੂਠੇ ਪਾ ਰਹੇ ਜੇ।
ਵੇਖੋ ਜੀ, ਕੋਈ ਇੰਨਾ ਵੀ ਸੋਚੂ ਅਸੀਂ ਤਾਂ ਗਰੀਬ ਦਾ ਭਲਾ ਹੀ ਕੀਤਾ ਇਹਦਾ।
ਭਲਾ ਕਾਹਦਾ ਕੀਤਾ? ਮੈਂ ਵੀ ਭਲਾ ਕਰਦਾ, ਮੇਰੇ ਨਾਲ ਲਵਾਵੇ 3 ਸਾਲੇ।
ਦੁੱਧ ਪਿਆਉਂਦੇ ਰਹੇ।
ਮੈਂ ਦੁੱਧ ਦੇ ਦੂੰਗਾ, ਮੈਂ ਰੋਟੀ ਖਵਾ ਦੂੰਗਾ।
ਕੋਈ ਨਹੀਂ, ਖਵਾਓ ਤੁਸੀਂ, ਲੈ ਕੇ ਹੁਣ ਤੁਸੀਂ ਖਵਾਉਂਦੇ ਹੋ।
ਮੀਆਂ ਜੀ, ਇਦਾਂ ਨਹੀਂ ਕਰੀਦਾ ਹੁੰਦਾ। ਉਦਣ ਜ਼ਬਾਨ ਤੋਂ ਤੁਸੀਂ ਜ਼ਬਾਨ ਤੋਂ ਨਾ ਭੱਜੋ।
ਤੋਰਿਆ ਸੀ। ਨਹੀਂ,
ਸਾਡਾ ਦਾ ਸੱਚ ਤੇ ਪਹਿਰਾ ਦੇਣਾ, ਸੱਚ ਦੇ ਦੇਣਾ, ਹੋਰ ਕਿਹਾ ਜਾਂਦੀ ਇਹ ਗੱਲ ਕਰਨੀ ਵੀਰ ਸੱਚੀ ਸੁੱਚੀ।
ਹੱਦ ਹੋ ਗਈ ਭਾਜੀ, ਵੀਡੀਓ ਬਣੀ ਆ, ਵੀਡੀਓ ਬਣੀ ਆ, ਵੀਡੀਓ ਬਣੀ ਆ। ਠੀਕ ਹੈ ਜੀ, ਆਹ ਮੁੰਡੇ ਦੋਵੇਂ ਗਵਾਹ ਸੀਗੇ।
ਮੈਂ ਨਹੀਂ ਮੰਨਿਆ ਪੈਸਾ।
ਨਹੀਂ ਮੰਨਿਆ ਬਾਬਾ ਜੀ, ਅੱਜ ਤੁਹਾਨੂੰ 1 ਲੱਖ ਜੇ, ਠੀਕ ਹੈ ਜੀ, ਕੱਲ ਨੂੰ ਜੋ ਕਾਰਵਾਈ ਹੋਈ ਸਾਡੀ ਅਸੀਂ ਕਰਾਂਗੇ। ਚਲੋ ਧੰਨਵਾਦ, ਚਲਿਏ ਯਾਰ ਆਪਾਂ। ਮੈਂ ਨਹੀਂ, ਮੈਂ ਬਹਿਸ ਬਸਾਈ ਨਹੀਂ ਜੇ ਕਰਦਾ ਤੁਹਾਡੇ ਨਾਲ, ਪਰ ਹੁਣ ਇਹਨਾਂ ਨੂੰ ਉੱਤਰਾਖੰਡ ਵੀ ਆਉਣਾ ਪਊਗਾ।
ਆ ਦੀਨ ਮੰਨੇ, ਦੋਵੇਂ ਜਾਣੇ ਮੰਨੇ।
ਆਹੋ ਯਾਰ, ਕਮਾਲ ਹੋ ਗਈ, ਤੁਹਾਡੀ ਕੋਈ ਜ਼ਬਾਨ ਹੀ ਨਹੀਂ ਹੈਗੀ।
ਪੰਚਾਇਤ ਜ਼ਬਾਨ ਕਰਕੇ ਆਏ ਜੇ ਤੁਸੀਂ ਲੱਖ।
ਕਾਦੀ ਜ਼ਬਾਨ ਆਪਣੀ ਯਾਰ ਮੀਆਂ ਜੀ? ਕਿਉਂ ਨਹੀਂ ਕੀਤੀ ਜ਼ਬਾਨ? ਤੇਰੇ ਮੁੰਡਿਆਂ ਨੇ ਜ਼ਬਾਨ ਕੀਤੀ, ਵੀਡੀਓ ਮੈਂ ਪ੍ਰੂਫ ਵਿਖਾਵਾਂ, ਵੀਡੀਓ ਵਿਖਾਵਾਂ?
ਸਾਡੇ ਕੋਲ ਵੀਡੀਓ।
ਕਾਹਦਾ ਟਾਈਮ ਰੱਖ ਲਓ। ਨਹੀਂ ਮੀਆਂ ਜੀ, ਆਪਾਂ ਪਾਣੀ 'ਚ ਮਧਾਣੀ ਹੁਣ ਨਾ ਪਾਈਏ। ਜੋ ਗੱਲ ਤੇ ਆਪਾਂ ਉਦੋਂ ਜ਼ਬਾਨ ਕੀਤੀ ਆ, ਮੈਂ ਵੀ ਜ਼ਬਾਨ ਤੋਂ ਨਹੀਂ ਭੱਜਦਾ।
ਕੋਈ ਗੱਲ ਨਹੀਂ, ਬਾਅਦ ਚ ਕਰ ਲਾਂਗੇ, ਤੁਸੀਂ ਟਾਈਮ ਰੱਖ ਲਓ, ਮੁੜ ਕੇ ਕਰ ਲੈਂਦੇ ਕੋਈ।
ਨਹੀਂ ਮੀਆਂ ਜੀ, ਟਾਈਮ ਨਹੀਂ ਰੱਖ ਲਓ, ਇਹਨਾਂ ਨੇ ਵਾਪਸ ਜਾਣਾ ਵਾ, ਜੋ ਹੋਣਾ ਵਾ ਅੱਜ ਹੋਣਾ ਵਾ। ਠੀਕ ਹੈ ਜੀ, ਮੈਂ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਆਪ ਜੀ ਨੂੰ ਪਹਿਲ ਦਿੱਤੀ ਹੈ, ਆਪ ਜੀ
ਦੋ ਬੰਦਿਆਂ ਤੋਂ 10,000 ਰੁਪਇਆ ਉੱਥੋਂ ਕਿਰਾਇਆ ਲੱਗ ਜਾਂਦਾ, ਉਹ ਵੀ ਦੋਗੇ?
ਨਹੀਂ, ਕਿਰਾਇਆ ਲੱਗਾ ਤੇ ਹੁਣ ਸਾਡੀ ਕੀ ਗਲਤੀ ਹੈ?
ਲੈ।
ਤੁਹਾਡਾ ਬੰਦਾ
ਗਲਤੀ ਯਾਰ, ਤੁਸੀਂ ਬਾਬਾ ਤੁਸੀਂ ਪੁਲਿਸ ਸਟੇਸ਼ਨ ਜਾਓ, ਤੁਸੀਂ ਕਿਉਂ ਨਹੀਂ ਕੰਪਲੇਂਟ ਕੀਤੀ ਉੱਥੇ ਜਾ ਕੇ?
ਤੁਸੀਂ ਸਾਂਭ ਕੇ ਰੱਖਣਾ ਇਹਨੂੰ।
ਯਾਰ ਤੁਸੀਂ ਬੰਦਾ ਅਸੀਂ ਨਹੀਂ ਰੱਖ ਲਿਆ ਪਿੰਡ ਤੇ ਰਹਿੰਦੇ, ਤੁਸੀਂ ਕਿਉਂ ਰੱਖਿਆ? ਤੁਸੀਂ ਕਿਉਂ ਰੱਖਿਆ? ਤੁਸੀਂ ਕਿਉਂ ਰੱਖਿਆ? ਅਸੀਂ ਨਹੀਂ ਰੱਖਿਆ, ਸਾਡੇ ਕੋਲ ਡੰਗਰ ਅਸੀਂ ਨਹੀਂ ਰੱਖਿਆ, ਮੈਂ ਨਹੀਂ ਰੱਖਿਆ। ਤੁਸੀਂ
ਨਹੀਂ ਮੀਆਂ ਜੀ, ਆਪਣੀ ਕੋਈ ਜ਼ਬਾਨ ਨਹੀਂ ਹੈਗੀ, ਮੇਰੀ ਇਹ ਗੱਲ ਦੱਸੋ, ਆਪਣੀ ਕੋਈ ਨਹੀਂ। ਨਹੀਂ, ਮੇਰੀ ਗੱਲ ਸੁਣੋ, ਹੱਥ ਮੈਂ ਬੇਨਤੀ ਕਰਦਾ ਵਾਂ, ਉਦੋਂ ਜੋ ਜ਼ਬਾਨ ਸੀਗੀ, ਮੈਂ ਪੁਲਿਸ ਸਟੇਸ਼ਨ ਚੱਲਿਆ ਹਾਂ, ਤੁਹਾਨੂੰ ਤੁਸੀਂ ਮੈਨੂੰ ਰਸਤੇ 'ਚ ਰੋਕਿਆ, ਆਪਣੀ ਫਿਰ ਕੋਈ ਜ਼ਬਾਨ ਨਹੀਂ ਹੈਗੀ? ਇਹਨੇ ਪਿੰਡ ਦੇ ਬੰਦਿਆਂ ਨੂੰ ਤੁਸੀਂ ਝੂਠੇ ਪਾ ਰਹੇ ਜੇ।
ਵੇਖੋ ਜੀ, ਕੋਈ ਇੰਨਾ ਵੀ ਸੋਚੂ ਅਸੀਂ ਤਾਂ ਗਰੀਬ ਦਾ ਭਲਾ ਹੀ ਕੀਤਾ ਇਹਦਾ।
ਭਲਾ ਕਾਹਦਾ ਕੀਤਾ? ਮੈਂ ਵੀ ਭਲਾ ਕਰਦਾ, ਮੇਰੇ ਨਾਲ ਲਵਾਵੇ ਤਿੰਨ ਸਾਲੇ।
ਦੁੱਧ ਪਿਆਉਂਦੇ ਰਹੇ।
ਮੈਂ ਦੁੱਧ ਦੇ ਦੂੰਗਾ, ਮੈਂ ਰੋਟੀ ਖਵਾ ਦੂੰਗਾ।
ਕੋਈ ਨਹੀਂ, ਖਵਾਓ ਤੁਸੀਂ, ਲੈ ਕੇ ਹੁਣ ਤੁਸੀਂ ਖਵਾਉਂਦੇ ਹੋ।
ਮੀਆਂ ਜੀ, ਇਦਾਂ ਨਹੀਂ ਕਰੀਦਾ ਹੁੰਦਾ। ਉਦਣ ਜ਼ਬਾਨ ਤੋਂ ਤੁਸੀਂ ਜ਼ਬਾਨ ਤੋਂ ਨਾ ਭੱਜੋ।
ਤੋਰਿਆ ਸੀ ਨਹੀਂ, ਤੋਰਿਆ ਸੀ ਸਾਡੇ ਨਾਲ।
ਸਾਡਾ ਦਾ ਸੱਚ ਤੇ ਪਹਿਰਾ ਦੇਣਾ, ਸੱਚ ਦੇ ਦੇਣਾ, ਹੋਰ ਕਿਹਾ ਜਾਂਦੀ ਇਹ ਗੱਲ ਕਰਨੀ ਵੀਰ ਸੱਚੀ ਸੁੱਚੀ।
ਹੱਦ ਹੋ ਗਈ ਭਾਜੀ, ਵੀਡੀਓ ਬਣੀ ਆ, ਵੀਡੀਓ ਬਣੀ ਆ, ਵੀਡੀਓ ਬਣੀ ਆ। ਠੀਕ ਹੈ ਜੀ, ਆਹ ਮੁੰਡੇ ਦੋਵੇਂ ਗਵਾਹ ਸੀਗੇ।
ਮੈਂ ਨਹੀਂ ਮੰਨਿਆ ਪੈਸਾ।
ਨਹੀਂ ਮੰਨਿਆ ਬਾਬਾ ਜੀ, ਅੱਜ ਤੁਹਾਨੂੰ 1 ਲੱਖ ਜੇ, ਠੀਕ ਹੈ ਜੀ, ਕੱਲ ਨੂੰ ਜੋ ਕਾਰਵਾਈ ਹੋਈ ਸਾਡੀ ਅਸੀਂ ਕਰਾਂਗੇ। ਚਲੋ ਧੰਨਵਾਦ, ਚਲਿਏ ਯਾਰ ਆਪਾਂ। ਮੈਂ ਨਹੀਂ, ਮੈਂ ਬਹਿਸ ਬਸਾਈ ਨਹੀਂ ਜੇ ਕਰਦਾ ਤੁਹਾਡੇ ਨਾਲ, ਪਰ ਹੁਣ ਇਹਨਾਂ ਨੂੰ ਉੱਤਰਾਖੰਡ ਵੀ ਆਉਣਾ ਪਊਗਾ।
ਆ ਦੀਨ ਮੰਨੇ, ਦੋਵੇਂ ਜਾਣੇ ਮੰਨੇ।
ਆਹੋ ਯਾਰ, ਕਮਾਲ ਹੋ ਗਈ, ਤੁਹਾਡੀ ਕੋਈ ਜ਼ਬਾਨ ਹੀ ਨਹੀਂ ਹੈਗੀ।
ਪੰਚਾਇਤ ਜ਼ਬਾਨ ਕਰਕੇ ਆਏ ਜੇ ਤੁਸੀਂ ਲੱਖ।
ਕਾਦੀ ਜ਼ਬਾਨ ਆਪਣੀ ਯਾਰ ਮੀਆਂ ਜੀ? ਕਿਉਂ ਨਹੀਂ ਕੀਤੀ ਜ਼ਬਾਨ? ਤੇਰੇ ਮੁੰਡਿਆਂ ਨੇ ਜ਼ਬਾਨ ਕੀਤੀ, ਵੀਡੀਓ ਮੈਂ ਪ੍ਰੂਫ ਵਿਖਾਵਾਂ, ਵੀਡੀਓ ਵਿਖਾਵਾਂ?
ਸਾਡੇ ਕੋਲ ਵੀਡੀਓ।
ਕਾਹਦਾ ਟਾਈਮ ਰੱਖ ਲਓ।
ਨਹੀਂ ਹੋਈ ਸਾਡੇ ਕੋਲ ਹੋਈ।
ਟਾਈਮ ਟੂ ਮੈਂ ਇੰਨਾ ਵਿਹਲਾ ਨਹੀਂ ਹੈਗਾ ਮੀਆਂ ਜੀ, ਮੈਂ ਦੁਬਾਰਾ ਵਾਰ-ਵਾਰ ਆਵਾਂ।
ਆ ਸਾਡੀ ਹੁਣ ਪੰਚਾਇਤ ਇੱਥੇ।
ਸਾਡੇ ਕੋਲ ਮੋਬਾਈਲ 'ਚ ਤੁਹਾਡੇ ਪ੍ਰੂਫ ਸਾਰਾ ਬੋਲਦਿਆਂ ਦਾ ਸਾਰਾ ਕੁਛ ਸਾਡੇ ਕੋਲ।
ਪੈਰੀ ਹੱਥ ਲਾ
ਅਸੀਂ ਪ੍ਰੂਫ ਦੇ ਆਧਾਰ ਤੇ ਗੱਲ
ਪੈਰੀ ਹੱਥ ਲਾ ਕੇ ਐ ਵੀ ਵੀਰੇ, ਨਹੀਂ ਤੂੰ ਜ਼ਬਾਨ ਕੀਤੀ ਉਦੋਂ ਦੱਸ, ਤੂੰ ਉਦੋਂ ਜ਼ਬਾਨ ਨਹੀਂ ਕੀਤੀ, ਤੁਸੀਂ ਨਹੀਂ ਜ਼ਬਾਨ ਕੀਤੀ।
ਬਿਲਕੁਲ।
ਟਾਈਮ ਬਾਬੇ ਨਹੀਂ, ਪਤਾ ਕੀ ਆ, ਇਹਨਾਂ ਨੇ ਜਾਣਾ ਵਾ। ਤੁਹਾਨੂੰ ਹਫਤੇ ਇੱਕ ਦਾ ਟਾਈਮ ਦਿੱਤਾ ਸੀਗਾ ਹਫਤੇ। ਨਹੀਂ ਨਹੀਂ ਬਾਬਿਓ, ਚਲੋ ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ। ਠੀਕ ਹੈ ਜੀ, ਪਰਿਵਾਰ ਮੇਰੇ ਕੋਲ ਆ, ਵੀਡੀਓ ਮੇਰੇ ਕੋਲ ਆ, ਪ੍ਰੂਫ ਮੇਰੇ ਕੋਲ ਆ। ਬਾਬਿਓ, ਬਾਅਦ ਵਿੱਚ ਨਾ ਕੰਮ ਔਖਾ ਹੋਣਾ। ਮੈਂ ਉਦੋਂ ਵੀ ਤੁਹਾਡੇ ਅੱਗੇ ਬੇਨਤੀ ਕੀਤੀ, ਪਰ ਅਸੀਂ ਖੁਦ ਇੱਕ ਤੇ ਤੁਸੀਂ ਕਸੂਰਵਾਰ ਜੇ, ਦੂਜਾ ਮੇਰੇ ਤੋਂ ਤਰਲੇ ਕਢਵਾ ਰਹੇ ਜੇ। ਹਾਂ, ਚਲੋ ਚਲੋ, ਜੇ ਹੁਣ ਦਿਓ ਖੈਰ, ਚਲੋ ਧੰਨਵਾਦ ਜੀ ਤੁਹਾਡਾ। ਚਲੋ ਆਓ ਹੁਣ ਤਾਂ ਕੋਈ ਗੱਲ ਨਹੀਂ ਆ। ਮੀਆਂ ਜੀ, ਤੁਸੀਂ ਲੱਖ ਰੁਪਏ ਤੇ ਤੁਹਾਡਾ, ਮੈਂ ਤੁਹਾਨੂੰ ਕਹਿੰਦਾ ਵੀ ਸ਼ਾਇਦ ਤੁਹਾਡਾ ਛੁਟਕਾਰਾ ਹੋ ਜੇ, ਕਿਉਂਕਿ ਚਲੋ ਜ਼ਿੰਮੇਵਾਰ ਵੀਰ ਵਾ, ਗ੍ਰੰਥੀ ਸਿੰਘ ਆ, ਗੁਰੂ ਘਰ ਦੇ ਵਜ਼ੀਰ ਵਾ, ਇਹਨਾਂ ਦੀ ਜ਼ਬਾਨ ਤੇ ਉਦਣ ਹੀ ਫੁੱਲ ਚੜਾਏ ਆ। ਠੀਕ ਹੈ ਜੀ। ਹੁਣ ਮੈਨੂੰ ਕੋਈ ਪੰਚਾਇਤ ਦਾ ਮੈਂਬਰ, ਕੋਈ ਪੰਚਾਇਤ ਦਾ ਕੋਈ ਵੀਰ ਮੈਨੂੰ ਕੱਲ ਨੂੰ ਇਹ ਨਾ ਕਹੇ ਕਿ ਵੀਰੇ ਸਾਡੀ ਗੱਲ ਸੁਣ ਲਾ। ਪੰਚਾਇਤ ਮੈਂਬਰਾਂ ਦੀ ਨਹੀਂ ਤੁਸੀਂ ਰਿਸਪੈਕਟ ਰੱਖਦੇ। ਮੈਂ ਫਿਰ ਬਗਾਨੇ ਪਿੰਡ ਆਣ ਕੇ ਉਹਨਾਂ ਦੀ ਮੰਨ ਲਈ ਆ।
ਸਹੀ ਹੈ, ਪੰਚਾਇਤ ਮੈਂਬਰ ਸਹੀ ਹੈ ਜਿਹੜੇ ਇਹਨਾਂ ਦੀ ਇੰਨੀ ਮਦਦ ਕਰ ਲੱਗੇ।
ਯਾਰ, ਇਹਨਾਂ ਦਾ ਬੱਚਾ 15 ਸਾਲ ਤੋਂ ਵਿਚਾਰੀਆਂ ਦਾ ਗੁੰਮ ਹੋਇਆ, ਤੁਸੀਂ ਦੇ ਦੋਗੇ ਉਹਦਾ ਹਰਜਾਨਾ? ਕਿਉਂ ਨਹੀਂ ਲੈਂਦਾ?
ਅਸੀਂ ਨਹੀਂ ਜਾ ਕੇ ਲਿਆਂਦਾ।
ਜਾ ਕੇ ਨਹੀਂ ਲਿਆਂਦਾ?
ਅਸੀਂ ਲਿਆਂਦਾ ਜਾ ਕੇ, ਬੱਚਾ ਆ ਗਿਆ ਇੱਥੇ।
ਆ ਗਿਆ ਬੱਚਾ।
ਉਹਨੇ ਕੰਮ ਕੀਤਾ, ਅਸੀਂ ਕਹਿਣ ਦੇ ਆ
ਬਾਈ ਵੀ ਚਲੋ ਕੋਈ ਗੱਲ ਨਹੀਂ ਆ। ਜੇ ਜਿੱਦੀ ਤੁਸੀਂ ਵੜੇ ਨਾ, ਮੇਰੀ ਗੱਲ ਸੁਣ ਭਰਾ ਜੀ, ਮੇਰੀ ਗੱਲ ਸੁਣ।
ਇੱਕ ਮਿੰਟ ਮਾੜੀ, ਤੂੰ ਕੀ ਕਹਿੰਦਾ, ਤੂੰ ਕੀ ਕਹਿਣ ਡਿਆ?
ਮੈਂ ਕਹਿਣਾ ਵਾ ਵੀ ਬਦੋ ਬਦੀ ਕੋਈ ਨਹੀਂ ਕਿਸੇ ਘਰ ਰਹਿੰਦਾ, ਮੇਰੇ ਘਰ ਨਹੀਂ ਰਹਿੰਦਾ ਕੋਈ, ਮੇਰੇ ਘਰ ਨਹੀਂ
ਇੱਕ ਗੱਲ ਸੁਣ ਲੈ, ਤੂੰ ਗੁਰਦੁਆਰੇ ਚੱਲ ਜਾ, ਤੂੰ ਬੰਦਾ ਨਹੀਂ ਰੱਖਿਆ ਪਹਿਲਾਂ?
ਬਦੋ ਬਦੀ ਰਹਿੰਦਾ।
ਉਹ ਨਹੀਂ, ਨਹੀਂ ਰੱਖਿਆ।
ਤੂੰ ਚੱਲ ਜਾ। ਜਾ ਚੱਲ ਜਾ ਗੁਰਦੁਆਰੇ,
ਉਹ ਨਹੀਂ ਰੱਖਿਆ, ਉਹ ਮੈਂ ਨਹੀਂ ਬੰਦਾ ਰੱਖਿਆ।
ਮੇਰੀ ਗੱਲ ਸੁਣ ਯਾਰ,
ਵਿੱਚ
ਨਹੀਂ ਭਰਾ ਜੀ, ਤੁਸੀਂ ਲੜੋ ਨਾ ਮੇਰੇ ਵੀਰ, ਮੇਰੇ ਵੀਰ।
ਇਹਦੀ ਮੈਂ ਸਾਹ ਦਿੰਦਾ ਵਾਂ, ਮੇਰੀ ਪੈਲੀ ਇਹਦੇ ਲਾਗੇ, ਇਹਦੇ ਲਾਗੇ ਮੈਂ 4 ਕਿੱਲੇ ਗਹਿਣੇ ਲਏ ਆ।
ਆਓ ਚੱਲੀਏ, ਮੈਂ ਤੁਹਾਨੂੰ ਕਿਹਾ ਸੀ, ਆਓ ਚੱਲੀਏ,
ਚਲੋ।
ਮੈਨੂੰ ਗੱਲ ਕਰਨੀ ਹੈ।
ਚੱਲ ਕਰ ਭੈਣ ਕਰ, ਆਵੇ ਭਰਾ, ਗੱਲ ਗੱਲ ਕਰਨੀ ਯਾਰ, ਆਪਾਂ ਡਰਦੇ ਆ, ਉਹਦਾ ਭਰਾ ਵਾ।
ਅਸੀਂ ਉਹਦੇ ਨਾਲ ਆਏ।
ਨਹੀਂ, ਮੇਰੀ ਸੁਣ ਗੱਲ।
ਕਰ ਭੈਣ ਗੱਲ।
ਭਾਜੀ, ਮੇਰੀ ਗੱਲ ਸੁਣ।
ਇੱਧਰ ਆ, ਭੈਣ ਨਾਲ ਗੱਲ ਕਰ, ਆ ਭੈਣ ਨਾਲ ਗੱਲ ਕਰ, ਇਹਨੂੰ ਦੇ ਜਵਾਬ। ਆਹੋ, ਇਹਨੂੰ ਦੇ ਜਵਾਬ ਬ੍ਰਦਰ, ਇਹਨੂੰ ਦੇ ਜਵਾਬ। ਨਹੀਂ, ਇਹਨੂੰ ਦੇ ਜਵਾਬ ਯਾਰ ਤੂੰ।
ਬੇਇੱਜ਼ਤੀ, ਤੇਰੀ ਬੇਇੱਜ਼ਤੀ ਕਰਨ ਦੇ ਕੋਈ
ਯਾਰ ਨਹੀਂ।
ਯਾਰ ਸਾਡੇ ਮੇਰੇ ਵੀਰ, ਧਿਆਨ ਨਾਲ, ਮੇਰੇ ਵੀਰ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਮੇਰੀ ਗੱਲ ਸੁਣ।
ਪਿਆਰ ਨਾਲ, ਪਿਆਰ ਨਾਲ। ਆ ਭੈਣ ਵਾ, ਮੇਰੀ ਭੈਣ ਦੀ ਸੁਣੋ।
ਨਹੀਂ, ਗੱਲ ਛੱਡੋ ਤੁਸੀਂ।
ਤੂੰ ਭੈਣੇ ਗੱਲ ਕਰ।
ਬਾਬਾ।
ਹਾਂ ਹੈ ਕੀ ਸੁਣ ਸੁਣ ਗੱਲ ਉਹਨਾਂ ਦੀ।
ਉੱਥੇ ਹਵਾ ਨਹੀਂ ਤੇ ਮੈਂ
ਭੈਣੇ ਆ ਇਧਰ ਆ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਬ੍ਰਦਰ, ਵੀਰ, ਮੇਰੀ ਗੱਲ ਸੁਣ।
ਅਸੀਂ ਗਲਤੀ ਮੰਨਣ ਦੇ ਨਾ ਸਾਰੇ, ਗਲਤੀ ਅਸੀਂ ਮੰਨਣ ਦੇ।
ਯਾਰ ਉਹ ਮੇਰੇ ਨਾਲ ਆਏ ਆ ਯਾਰ, ਮੇਰੇ ਨਾਲ ਆਏ, ਮੈਂ ਲੈ ਕੇ ਆਇਆ ਵਾਂ। ਸਾਡੇ ਪੰਜਾਬ 'ਚ ਹੀ ਰਹਿ ਗਏ ਯਾਰ, ਸਾਡੇ ਤੇ ਚੜਾਈਆਂ ਕਰੀ ਜਾਂਦੇ ਤੁਸੀਂ।
ਫੜ ਕੇ ਲੈਣ ਦਾ ਬਾਂਹ ਕਿਤੇ ਮੈਨੂੰ।
ਇਹਨੂੰ ਮੈਂ ਲੈ ਕੇ ਆਇਆ ਵੀਰ ਨੂੰ।
ਬਾਂਹ ਫੜਨ ਵਾਲਾ ਨਹੀਂ, ਇਹਨੇ ਵਿਆਹ ਮਕਲਾਵੇ ਵੀ।
ਅਸੀਂ ਲੈ ਕੇ ਆਏ ਆ ਇਹਨਾਂ ਨੂੰ। ਮੇਰੇ ਵੀਰ ਯਾਰ, ਅਸੀਂ ਪਿਆਰ ਨਾਲ ਗੱਲ ਕਰਨੇ ਆ ਤੁਹਾਡੇ ਨਾਲ, ਤੁਸੀਂ ਅੱਗੋਂ ਚੜੀ ਜਾਂਦੇ ਤਾਂ।
ਜੀ, ਪੁਲਿਸ ਨੂੰ ਗੱਲ ਕਰੋ।
ਪੁਲਿਸ ਨਾਲ ਆਪਾਂ ਪੁਲਿਸ ਨੂੰ ਸਾਦੇ ਆ।
ਇਹਨਾਂ ਦਾ ਨਾ FIR ਦਰਜ ਕਰੋ, ਸਾਡੇ ਤੋਂ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ। ਜਦੋਂ ਉੱਤਰਾਖੰਡ ਤੋਂ ਇੱਧਰ ਆਓਗੇ ਨਾ।
ਇੱਥੇ ਬੁਲਾਈਏ ਯਾਰ, ਥਾਣੇ ਫੋਨ ਲਾਈਏ, ਪੁਲਿਸ ਸਾਦੇ ਆਪਾਂ।
ਇੱਥੇ ਸੱਦੋ।
ਇਹਨਾਂ ਨੇ ਨਹੀਂ ਇਦਾਂ ਸੂਤਰ ਆਉਣਾ।
ਤੂੰ ਲਾ ਬਾਬਾ ਫੋਨ ਲਾ ਦੇ ਯਾਰ ਆਪਾਂ।
ਜੇ ਜਿੱਦੀ ਤੁਸੀਂ ਆ ਨਾ, ਜਿੱਦੀ ਮੈਂ ਵੀ ਬੜਾ ਯਾਰ।
ਆਪਣੇ ਜੇ ਪਾਉ, ਆਪਾਂ ਚੱਲੀਏ।
ਹਾਂ।
ਮੈਂ ਤੁਹਾਨੂੰ ਕਿਹਾ ਨਾ ਕਿ ਇਹਦੇ ਘਰ ਜਾਣਾ ਮਤਲਬ
ਪੈਣ ਡਿਆ ਗਾੜੀਆਂ।
ਚਲ ਆ ਜਾਓ, ਆ ਜਾਓ ਭੈਣ, ਆ ਜਾ ਮੇਰੀ ਭੈਣ, ਆ ਜਾ, ਆ ਜਾਓ।
ਜਾਂਦੀ ਆ, ਉਦੋਂ ਕਿਹਦੇ ਘਰ ਨਹੀਂ ਜਾਈਦਾ ਬਾਬਾ ਜੀ, ਉਦੋਂ ਬਾਂਹ
ਕਮਾਲ ਆ ਯਾਰ।
ਜਦੋਂ ਸਾਰਾ ਕੰਮ ਹੋ ਗਿਆ,
ਉੱਤਰ ਪੰਜਾਬ, ਆਪਣੇ ਪੰਜਾਬ 'ਚ ਰਹਿ ਗਏ। ਆਪ ਆ ਜ਼ਮੀਨਾਂ ਦਿੰਦੇ ਆ ਨਾ ਇਹਨਾਂ ਨੂੰ, ਆ ਜ਼ਮੀਨਾਂ ਦੇਣ ਦਾ ਨਤੀਜਾ ਜੇ।
ਉੱਥੇ ਆਉਣ ਗੁਨੇਗਾਰ ਇਹ ਆ ਕਿ ਆਪਾਂ ਵਾਂ?
ਹੁਣ 1 ਲੱਖ ਜੇ ਮਨਾ ਕੇ ਵੇਖਣੇ।
ਸਰਪੰਚ ਦੀ ਤੇ 5 ਸਾਲ ਮੋਹਰ ਚੱਲਦੀ ਸਾਡੇ ਕੋਲ ਕੁੜੀਆਂ ਸਾਡਾ ਤੇ ਆ।
ਆਜੋ ਆਜੋ, ਤੁਸੀਂ ਆਜੋ, ਸਾਰੇ ਜਣਾਂ ਨੂੰ ਆਵਾਜ਼ ਮਾਰ ਕੇ ਲਿਆ, ਕੋਈ ਇੱਥੇ ਰਹਿ ਨਾ ਜਾਵੇ ਆਪਣਾ। ਹਾਂ, ਕੋਈ ਰਹਿ ਨਾ ਜਾਵੇ ਉੱਥੇ ਆਪਣਾ। ਉਹਨੂੰ ਵੀਰ ਨੂੰ ਆਵਾਜ਼ ਮਾਰ ਕੇ ਲਿਆ। ਵੀਰੇ, ਉਹਨਾਂ ਕਾ ਲੜਨਾ ਨਹੀਂ, ਆਜੋ। ਹਾਂ। ਆ ਜਾ, ਆ ਜਾ ਮੇਰਾ ਭਰਾ, ਆ ਜਾ, ਆ ਜਾ ਯਾਰ। ਸਾਂਝੀ ਉਦੋਂ ਦੀ ਸਾਂਝੀ ਕਰਨਾ ਵੀਰ ਆਪਾਂ ਗੱਲ, ਆਪਾਂ ਕਿਹੜਾ ਮਾੜਾ ਚੰਗਾ ਕਰਨਾ ਕੁਝ। ਆ ਜਾ, ਹਾਂ ਆ ਜਾ ਅੰਕਲ, ਆ ਜਾ। ਓ ਯਾਰ ਆ, ਤੂੰ ਆ, ਤੂੰ ਆ।
ਗੱਲ ਗਲਤ ਨਾ ਕਰ ਦੋ।
ਆ ਜਾ।
ਘਰ ਮਾਦਰੀ ਗੱਲ ਕੋਈ ਜਾਂਦਾ।
ਆ ਜਾ, ਆ ਜਾ। ਕਮਾਲ ਆ ਯਾਰ। ਕੋਈ ਗੱਲ ਨਹੀਂ, ਚਲਾ ਆਪਾਂ ਅੱਜ ਕਾਰਵਾਈ ਕਰਾਉਂਦੇ ਆ। ਸੰਗਤ ਕਹਿੰਦੀ ਨਾ ਕਾਰਵਾਈ ਨਾ ਕਰਨ ਦੇ। ਚਲਾ ਜਾਓ। ਓਏ ਆ, ਆ ਜਾ ਯਾਰ, ਆ ਜਾ।
ਉਦਾਂ ਹੀ ਤੁਰਿਆ ਫਿਰਦਾ ਵਾ, ਮੇਰਾ ਵੀ YouTube check ਕਰਕੇ ਵੇਖ ਕਰੇ।
ਆ ਜਾ, ਆ ਜਾ ਮੇਰਾ ਵੀਰ।
ਨਹੀਂ ਕਿਤੇ ਇਹ ਵਿਆਹ ਮਕਲਾਵੇ ਸਾਰੇ ਵੇਖੇ ਮੈਂ ਜਿੰਨੇ ਵੀ ਹੈਗੇ ਆ।
ਆ ਵੇਖ ਲਓ, ਆਪਾਂ ਇਹਨਾਂ ਲੋਕਾਂ ਦੀ ਯਾਰ ਕੀ ਕਮਾਲ ਆ ਯਾਰ।
ਆਓ ਯਾਰ ਮੈਂ ਤੁਹਾਨੂੰ ਉਦੋਂ ਨਹੀਂ ਕਿਹਾ ਕਿ ਜਦੋਂ ਗੱਲ ਖਿੱਲਰ ਜੇ ਆਪਾਂ
ਹਾਂ ਬਹਿ ਭੈਣੇ, ਬਹੁ ਵਿੱਚ। ਉਹ ਇਹਨੂੰ ਮੋਟਰਸਾਈਕਲ ਤੇ ਬਿਠਾ ਇਹਨੂੰ। ਆ ਜਾਓ, ਇਹਨੂੰ ਮੋਟਰਸਾਈਕਲ ਬਿਠਾ, ਗੋਇੰਦਵਾਲ ਥਾਣੇ ਜਾਣਾ ਆਪਾਂ। ਆਪਾਂ ਵੀ ਫੋਨ ਲਵਾ ਲੈਣਾ ਵਾ, ਟੈਨਸ਼ਨ ਨਾ ਲਓ। ਆਕਾਸ਼ ਆਓ ਵਿੱਚ।
ਗੁੰਮ ਵੀਰ ਜੀ, 15 ਸਾਲ ਹੋ ਗਏ ਘਰੋਂ ਗਏ ਨੂੰ। ਯਾਰ ਉਹਨੂੰ ਮੈਂ ਖਿੱਚ ਕੇ ਲਿਆ ਉਹਨੂੰ ਯਾਰ। ਮੈਂ ਜਾਵਾਂ? ਨਹੀਂ ਨਹੀਂ, ਉਹਨੂੰ ਖਿੱਚ ਕੇ ਲਿਆ ਉਹਨੂੰ। ਮੈਂ ਜਾਵਾਂ? ਉਹ ਯਾਰ ਤੂੰ ਬਹਿ ਵਿੱਚ, ਖੜ ਜਾ, ਖੜ ਜਾ, ਇਹਨਾਂ ਨੂੰ ਬਾਹ ਵਿੱਚ। ਬਹੁਤ ਹੋ। ਠੀਕ ਠਾਕ ਵੀਰ ਜੀ? ਹੋ ਠੀਕ ਠਾਕ ਜੀ? ਹਾਂ ਬਾਬੇ, ਉਹ ਤਾਂ 15 ਸਾਲ ਤੋਂ ਘਰੋਂ ਗੁੰਮ ਆਏ, 15 ਸਾਲ ਤੋਂ ਘਰੋਂ ਗੁੰਮ, ਉਲਟਾ ਬੰਦਾ ਰੱਖਿਆ ਤੇ ਉਲਟਾ ਕਹਿੰਦੇ ਵੀ ਅਸੀਂ ਕੁਝ ਵੀ ਨਹੀਂ ਦੇਣਾ, ਜਾਓ ਲਾ ਲਓ ਜ਼ੋਰ। ਬੇਜ਼ਬਾਨੇ। ਹੁਣ ਜ਼ਬਾਨ ਇਹਨਾਂ ਦੀ ਤੇ ਮੈਂ ਲਿਆਉਂ ਇਹਨਾਂ ਨੂੰ ਜ਼ਬਾਨ ਤੇ। ਹਾਂ, ਆ ਵੇਖ ਲਓ, ਪੰਚਾਇਤ ਨੂੰ ਵੀ ਝੂਠੇ ਪਾਉਣ ਡਿਆ ਇਹ। ਹਾਂ ਹਾਂ, ਉਹ ਆ ਮੋਟਰਸਾਈਕਲ ਸਾਈਡ ਤੇ ਲਾਉਣ ਗਿਆ। ਕਿੱਥੋਂ? ਗੱਡੀ ਤੇ ਮੈਂ ਘੁਮਾ ਲੂੰ, ਬੈਗ ਹੀ ਲੈ ਜਾਊਂਗਾ, ਮੋਟਰਸਾਈਕਲ ਸਾਈਡ ਤੇ ਕਰਨ ਗਿਆ।
मेरा नाम उमेश है, मैं एमएलए हूँ हरिद्वार से, उत्तराखंड से।
Okay okay, thank you sir, thank you sir, sorry.
आप एक लड़के को छोड़, उत्तराखंड के हमारे चमोली का रहने वाला नारायण बगड़ का एक लड़का है।
हाँ जी सर।
उसको शायद आप लोग छुड़वाने का कुछ प्रयास कर रहे हो, उसको कहीं पे किसी गौशाला में कैद किया हुआ है।
हाँ जी सर, कैद किया था उसको।
तो वो छूट गया अभी या क्या स्थिति है?
सर, छुड़वा तो लाए, उनसे छुड़वा लाए हैं, ठीक है। अच्छा। 10 दिन से मेरे पास था वो, मतलब कि 16-17 तारीख को उनको गुजरों से छुड़वाया था, लेकिन उनके ऊपर कार्रवाई करवानी है क्योंकि 17 साल से बच्चा घर से गुम है। उनको इतना मेंटली डिस्टर्ब किया कि अभी भी मतलब कि वो अकेले में बातें करी जा रहा है। बहुत मतलब डिस्टर्ब किया, बहुत गोबर उठवाया।
मानसिक रूप से थोड़ा सा परेशान हो गया होगा, डिस्टर्ब।
सर, डिस्टर्ब हो गया।